ਮੈਂ ਡਾਕਟਰ ਗਗਨਦੀਪ ਚੀਮਾ, ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਵਿਖੇ ਅ, ਬਤੌਰ ਐਸੋਸੀਏਟ ਪ੍ਰੋਫੈਸਰ ਹਿਸਟਰੀ ਵਿਭਾਗ ਦੇ ਵਿੱਚ ਸੇਵਾ ਨਿਭਾ ਰਹੀ ਸੀ। ਅ, ਪੰਜਾਬ ਸਰਕਾਰ ਦੇ ਹੁਕਮਾਂ ਉਪਰੰਤ ਪ੍ਰਮੋਟ ਹੋਣ ਤੇ ਮੈਂ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਵਿਖੇ ਅੱਜ ਐਜ਼ ਅ ਪ੍ਰਿੰਸੀਪਲ ਆਪਣੀ ਡਿਊਟੀ ਜਿਹੜੀ ਹੈ ਜੁਆਇਨ ਕੀਤੀ ਹੈ। ਡਿਊਟੀ ਜੁਆਇਨ ਕਰਨਾ as a principal Government College Hoshiarpur ਦਾ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਇਸ ਕਾਲਜ ਦੇ ਨਾਲ ਮੈਂ ਬਹੁਤ ਪਹਿਲਾਂ ਤੋਂ ਜੁੜੀ ਹੋਈ ਹਾਂ। ਮੇਰਾ ਬੜਾ ਅ, ਸੰਬੰਧ ਹੈ ਇਸ ਕਾਲਜ ਦੇ ਨਾਲ ਪਿੱਛੇ ਤੋਂ। ਇਨਫੈਕਟ ਇਹ ਉਹ ਕਾਲਜ ਹੈ ਜਿੱਥੇ ਮੇਰੇ ਫਾਦਰ ਪ੍ਰੋਫੈਸਰ ਆਰ ਐਸ ਚੀਮਾ ਪੜ੍ਹੇ ਵੀ ਨੇ। ਉਹਨਾਂ ਨੇ ਹਿਸਟਰੀ ਦੇ professor, head of the department ਵਜੋਂ ਸੇਵਾ ਵੀ ਨਿਭਾਈ। ਅਸੀਂ ਸਾਰੇ ਭੈਣ ਭਰਾ ਇਸ ਕਾਲਜ ਦੇ ਵਿੱਚ ਪੜ੍ਹੇ ਤੇ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਵੀ ਇਸ ਕਾਲਜ ਤੋਂ ਕੀਤੀ, ਜਦੋਂ ਮੈਂ ਚੁਰਾਨਵੇਂ ਦੇ ਵਿੱਚ ਆਪਣੀ ਐਮਏ ਕਰਨ ਉਪਰੰਤ ਇਸ ਕਾਲਜ ਦੇ ਵਿੱਚ ਪ੍ਰੋਫੈਸਰ ਵਜੋਂ ਡਿਊਟੀ ਜਿਹੜੀ ਜੁਆਇਨ ਕੀਤੀ, ਤੇ ਅੱਜ ਮੈਨੂੰ ਇਸ ਕਾਲਜ ਦੇ ਵਿੱਚ ਵਾਪਸ ਐਜ਼ ਅ ਪ੍ਰਿੰਸੀਪਲ ਜਿਹੜਾ ਹੈ ਆਉਣ ਦਾ ਮੌਕਾ ਮਿਲਿਆ ਔਰ ਇਹ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ। ਤੇ ਇਹ ਕਾਲਜ ਜਿਹੜਾ ਹੈ ਬਹੁਤ ਹੀ ਇੱਕ ਵਿਰਾਸਤੀ ਕਾਲਜ ਹੈ। ਇਸ ਕਾਲਜ ਨੇ ਜਿਹੜਾ ਹੈ ਬੜੇ ਸਾਰੇ ਇੰਡਸਟਰੀਅਲਿਸਟ ਹੋ ਗਏ, ਐਮੀਨੈਂਟ ਪੋਲੀਟੀਸ਼ੀਅਨਸ ਹੋ ਗਏ, ਐਕੈਡੈਮੀਸ਼ੀਅਨਸ ਹੋ ਗਏ, ਸਪੋਰਟਸਮੈਨ ਹੋ ਗਏ, ਡਾਕਟਰਸ ਹੋ ਗਏ, ਫਿਜ਼ੀਸ਼ੀਅਨਸ ਹੋ ਗਏ, ਇਸ ਕਾਲਜ ਨੇ ਬੜੇ ਬੰਦੇ ਪੈਦਾ ਕੀਤੇ ਨੇ। ਔਰ ਇਸ ਕਾਲਜ ਦੇ ਲਈ ਸਭ ਤੋਂ ਵੱਡੀ ਮਾਣ ਵਾਲੀ ਗੱਲ ਹੈ ਕਿ ਸਰਦਾਰ ਮਨਮੋਹਨ ਸਿੰਘ, ਜੋ ਕਿ ਸਾਡੇ ਪ੍ਰਾਈਮ ਮਿਨਿਸਟਰ ਰਹੇ ਨੇ, ਉਹ ਵੀ ਇਸੇ ਕਾਲਜ ਦੇ ਵਿੱਚੋਂ ਪੜ੍ਹੇ ਨੇ। ਤੇ ਇਸ ਕਾਲਜ ਦਾ ਸਟਾਫ ਬਹੁਤ ਹੀ ਵਧੀਆ ਸਟਾਫ ਹੈ। ਅ, ਮੈਨੂੰ ਪੂਰੀ ਉਮੀਦ ਹੈ ਕਿ teaching and non teaching staff, ਅਸੀਂ ਸਭ ਮਿਲ ਕੇ, ਵਿਦਿਆਰਥੀ ਵੀ ਸਾਡੇ ਨਾਲ ਮਿਲ ਕੇ ਇਸ ਕਾਲਜ ਨੂੰ ਅਸੀਂ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਵਾਂਗੇ, ਕਿਉਂਕਿ ਕਾਲਜ ਜਿਹੜਾ ਹੈ ਉਹ ਕਿਸੇ ਇੱਕ ਬੰਦੇ ਦੇ ਨਾਲ ਨਹੀਂ ਚੱਲਦਾ। ਬੇਸ਼ੱਕ ਐਜ਼ ਅ ਪ੍ਰਿੰਸੀਪਲ ਮੈਂ ਡਿਊਟੀ ਜੁਆਇਨ ਕੀਤੀ ਹੈ ਔਰ ਇੱਕ ਲੀਡਰ ਦੇ ਵਜੋਂ ਮੈਂ ਕੰਮ ਕਰਨਾ, ਪਰ ਟੀਮ ਮੈਂਬਰ ਜਿਹੜੇ ਨੇ ਮੇਰੇ ਸਟਰੋਂਗ ਹੋਣਗੇ ਮੇਰੇ ਨਾਲ, ਤਾਂ ਅਸੀਂ ਸਾਰੇ ਮਿਲ ਕੇ ਜਿਹੜਾ ਹੈ ਇਸ ਕਾਲਜ ਦੇ ਲਈ ਅ, ਬਹੁਤ ਮਿਹਨਤ ਕਰਾਂਗੇ। ਔਰ ਮੈਂ ਯਕੀਨ ਦਿਵਾਉਂਦੀ ਹਾਂ ਕਿ ਮੈਂ ਇਸ ਕਾਲਜ ਨੂੰ ਹੋਰ ਵੀ ਉੱਚਾ ਚੱਕਣ ਦੇ ਵਿੱਚ ਆਪਣੀ ਤਨਦੇਹੀ ਦੇ ਨਾਲ ਡਿਊਟੀ ਨਿਭਾਉਂਗੀ।
ਮੈਮ, ਜਿਵੇਂ ਕਿ ਐਡਮਿਸ਼ਨਸ ਦਾ ਦੌਰ ਚੱਲ ਰਿਹਾ ਤੇ ਯੂਥ ਫੈਸਟੀਵਲ ਵੀ ਚੱਲ ਰਹੇ, ਕਾਲਜ ਵਿੱਚ ਤਿਆਰੀਆਂ ਚੱਲ ਰਹੀਆਂ, ਤੁਸੀਂ ਬੱਚਿਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਅਸੀਂ ਅ, ਕਿਉਂਕਿ ਮੈਂ ਹੁਣ ਜੁਆਇਨ ਕੀਤਾ, ਮੇਰੇ ਜੁਆਇਨ ਕਰਨ ਤੋਂ ਪਹਿਲਾਂ ਆਲਰੇਡੀ ਜਿਹੜੀਆਂ ਯੂਥ ਫੈਸਟੀਵਲ ਦੀਆਂ ਡੇਟਸ ਆ ਚੁੱਕੀਆਂ ਨੇ, ਕਮੇਟੀਆਂ ਬਣ ਚੁੱਕੀਆਂ ਨੇ, ਡਿਊਟੀਆਂ ਜਿਹੜੇ ਨੇ ਟੀਚਰਸ ਆਪਣੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ, ਜਿੱਥੋਂ ਤੱਕ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਟੀਚਰਸ ਦੇ ਨਾਲ, ਔਰ ਬੱਚੇ ਬੜੇ ਉਤਸ਼ਾਹ ਦੇ ਨਾਲ ਜਿਹੜਾ ਹੈ ਉਹਨਾਂ ਤਿਆਰੀਆਂ ਕਰ ਰਹੇ ਨੇ ਯੂਥ ਫੈਸਟੀਵਲ ਦੀਆਂ। ਔਰ ਮੈਨੂੰ ਪੂਰੀ ਉਮੀਦ ਹੈ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਸਾਡਾ ਕਾਲਜ ਇਸ ਵਾਰ ਵੀ ਟਰਾਫੀ ਲੈ ਕੇ ਆਏਗਾ।